ਸੋ ਪਿੰਡ ਦੇ ਵਿੱਚ ਕੋਈ ਨਸ਼ੇ ਨਾਲ ਕਿਸੇ ਦੀ ਹੋਈ ਡੈਥ ਵੀ ਹੋਈ?
ਡੈਥ ਹੋਈ ਆ ਜੀ। ਉਹ ਕਿੱਕਰ ਸਿੰਘ ਬੈਠੇ, ਸਰਦਾਰ ਕਿੱਕਰ ਸਿੰਘ, ਉਹਨਾਂ ਦਾ ਲੜਕਾ ਸੀ, 6.25 ਫੁੱਟ ਕੱਦ ਜੀ ਉਹਦਾ।
ਓਏ ਹੋਏ ਹੋਏ।
2 ਬੰਦਿਆਂ ਦੇ ਭਾਰੂ ਹੀ ਮੁੰਡਾ, ਤੇ ਇੱਕ ਟੀਕਾ ਲਾ ਕੇ ਜੀ 10 ਮਿੰਟਾਂ 'ਚ ਜਾਣਗੇ ਜੀ। ਛੋਟੇ ਛੋਟੇ ਉਹਦੇ ਦੋ ਲੜਕੇ ਆ।
ਓਏ ਹੋਏ ਹੋਏ।
ਤੇ ਘਰ ਦੀ ਉਹਦੀ ਤੇ ਰੋਂਦੀ ਦੇ ਹੱਥ ਧੋਦੇ ਆ ਜੀ। ਤੇ ਛੋਟੇ ਛੋਟੇ ਮੁੰਡੇ ਆ, ਬੁਰਾ ਹਾਲ। ਉਹ ਰੋਜ਼ ਰਾਤ, ਉਹ ਸਾਰੀ ਉਮਰ ਉਹਨੇ ਕੰਮ ਨਹੀਂ ਕੀਤਾ, ਮਤਲਬ ਕਿ ਬੰਦਿਆਂ ਤੋਂ ਕਰਾਉਂਦੇ ਰਹੇ, ਐਸ਼ਪਰਸਤੀ ਕੀਤੀ ਆ। ਇਸ ਟਾਈਮ ਉਹ ਆਪ ਸਾਰਾ ਕੰਮ ਕਰਦਾ ਖੇਤੀਬਾੜੀ ਦਾ ਤੇ ਰੋਜ਼ ਰਾਤ ਨੂੰ ਰੋਂਦਾ ਉਹ।
ਸੋ
ਇੱਕ ਮੁੰਡੇ ਦੀ, ਕਮਲਜੀਤ ਮੁੰਡਾ, ਉਹਦੀ ਲੱਤ ਵੜੀਚੀ ਆ ਜੀ ਇਸੇ ਨਸ਼ੇ ਦੇ ਕੰਮ ਦੇ ਵਿੱਚ।
ਅੱਛਾ।
ਹਾਂਜੀ, ਟੀਕੇ ਲਾ ਲਾ ਕੇ ਜੀ।
ਓਏ ਹੋਏ ਹੋਏ।
ਉਹਦੀ ਲੱਤ ਗਲ ਗਈ ਜੀ।
ਲੱਤ ਹੀ ਗਲ ਗਈ।
ਜ਼ਖਮ ਦੇ ਵਿੱਚ ਲਾਉਂਦਾ ਰਿਹਾ ਜੀ ਤੇ ਉਹਦੀ ਲੱਤ ਵਢੀਚੀ ਆ ਜੀ ਹੁਣ ਉਹਦੀ।
ਲੱਤ ਤੇ ਟੀਕੇ ਲਾਉਂਦੇ ਨੇ? ਹੈਂ?
ਸਾਰੇ ਨੂੰ ਖਤਰਾ ਹੋ ਗਿਆ ਉਹਨਾਂ ਨੂੰ, ਡੈਥ ਹੋਣ ਦੀ ਖਤਰਾ ਹੋ ਗਿਆ, ਸਰੀਰ ਸਾਰੇ ਤੇ ਇਨਫੈਕਸ਼ਨ ਹੋ ਜਾਣੀ, ਲੱਤ ਕੱਟਣੀ ਪਈ ਜ਼ਰੂਰੀ ਉਹਦੀ।
ਲੱਤ ਤੇ ਟੀਕੇ ਲਾਈ ਗਿਆ?
ਤਾਂ ਟੀਕੇ ਲਾਉਂਦੇ ਜਦੋਂ ਥੋੜਾ ਨਸ਼ਾ, ਪੈਸਾ ਮਿਲਦਾ ਨਹੀਂ, ਥੋੜਾ ਨਸ਼ਾ ਲਾਉਣਾ, ਥੋੜੇ ਪੈਸੇ ਹੋਣੇ, ਫਿਰ ਉਹਦਾ ਘੋਲ ਕੇ ਟੀਕਾ ਬਣਾ ਕੇ ਲਾਉਂਦੇ ਨਾੜ 'ਚ।
ਇੱਕ ਸਰਕਾਰ ਗੋਲੀ ਦਿੰਦੀ ਹੈ ਹਸਪਤਾਲ, ਉਹ ਗੋਲੀ ਦਾ ਕੀ ਅਸਰ ਹੈ?
ਉਹ ਵੀ ਉਹ ਇੱਕੋ ਹੀ ਗੱਲ, ਸਮੈਕ ਤੇ ਉਹ ਗੋਲੀ ਇੱਕੋ ਹੀ ਗੱਲ ਹੈ, ਉਹਦੇ 'ਚ ਕੋਈ ਫਰਕ ਨਹੀਂਗਾ।
ਸਰਕਾਰ ਕਹਿੰਦੀ ਹੈ ਢਾਉਣ ਵਾਸਤੇ ਗੋਲੀ ਲਾਈ ਹੈ।
ਨਾ, ਉਹ ਢਾਉਣ ਵਾਸਤੇ ਨਹੀਂ, ਉਹ ਲਾਉਣ ਵਾਸਤੇ ਆ ਜੀ, ਉਹ ਲਾਉਣ ਵਾਸਤੇ ਆ ਜੀ।
ਉਹ ਪੱਕਾ ਨਸ਼ਾ?
ਉਹ ਪੱਕਾ ਨਸ਼ਾ ਹੈ। ਉਹ ਜਿਹੜਾ ਖਾ ਗਿਆ ਗੋਲੀ ਫਿਰ ਬਸ ਉਹ ਨਹੀਂ ਛੱਡਦਾ।
ਹੈਂ?
ਹੋਰ ਨਸ਼ਾ ਕੋਈ ਛੱਡ ਲੂਗਾ, ਗੋਲੀ ਨਹੀਂ ਛੱਡੀਦੀ ਗੀ।